ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਹਨਾ?
ਨੂਰ ਪਾਇਆ ਕੁਦਰਤ ਕੇ ਸਭ ਬੰਦੇ।
ਇਹ ਇਹ ਗੱਲਾਂ ਸਾਰੀਆਂ ਅਸੀਂ ਪੜ੍ਹਦੇ ਰਹੇ ਹਾਂ, ਪਰ ਅੱਜ ਦੇਖਣ ਨੂੰ ਵੀ ਮਿਲਿਆ।
ਇਹ ਸਾਰੀਆਂ ਧਰਮ ਧਰਮ ਜਦੋਂ ਵੀ ਕਿਸੇ ਤੇ ਆਫਤ ਆਉਂਦੀ ਆ ਜਾਂ ਇਹੋ ਜਿਹੀ ਦੁੱਖ ਦੀ ਘੜੀ ਆਉਂਦੀ ਆ, ਤੇ ਹਰ ਧਰਮ ਦੀਆਂ ਜਿਹੜੀਆਂ ਸਿੱਖਿਆਵਾਂ ਵਾ, ਉਹ ਧਰਮ ਜਿਹੜਾ ਵਾ ਉਹਦੇ ਵਿੱਚ ਰਹਿਣ ਵਾਲਿਆਂ ਦੇ ਪਿੱਛੇ ਕੰਮ ਕਰਦੀਆਂ। ਉਹਨਾਂ ਨੂੰ ਸਿਖਾਇਆ ਜਾਂਦਾ ਹੈ ਕਿ ਕਿਸੇ ਲੋੜਵੰਦ ਦੀ ਮਦਦ ਕਰਨੀ, ਦੁਖਿਆਰੇ ਦਾ ਜਿਹੜਾ ਹੱਥ ਫੜਨਾ ਤੇ ਉਹਦਾ ਜਿਹੜੀ ਆ ਮਦਦ ਕਰਨੀ, ਆਪਾਂ ਹੈਲਪ ਕਰਨੀ।
गलों की चैनें, गहने गट्टा सभी उतार कर दे दिया कि पंजाब को बचा लो।
हाँ जी, ये सच्ची बात है।
हाँ,
हमारे यहाँ मजदूर तबका जो भी जिस बहन के पास, किसी के भी पास जो भी सामान था उसको बेच के भी सबने मिल के राहत सामग्री का इंतजाम करा और हम यहाँ गाड़ी लेके आए हैं, उसको बांटेंगे भी इधर और कुछ केस है वो भी देंगे।
ਠੀਕ।
ਐਰਕਾਂ ਜਿੰਨੀ ਸੇਵਾ ਇਹ ਕਰਨ ਡਏ ਆ ਨਾ, ਅੱਜ ਦੀ ਸਾਰੀ ਦਿਹਾੜੀ ਇਹਨਾਂ ਦੀ ਸੇਵਾ ਚੱਲੀ ਹੈ।
ਹਾਂ
ਬੜੀ ਸੇਵਾ ਕੀਤੀ ਇਹਨਾਂ ਨੇ।
ਹਾਂ। ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਪੰਜਾਬ ਦੀ ਇਹ ਧਰਤੀ ਜਰਖੇਜ ਧਰਤੀ ਆ। ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਦੀ ਮਾਰ ਪੈਣੀ ਸ਼ੁਰੂ ਹੋਈ ਤਾਂ ਉਦੋਂ ਹੀ ਪੰਜਾਬ ਦੇ ਨਾਲ ਭਰਾਵਾਂ ਦੀ ਤਰ੍ਹਾਂ ਖੜੇ ਹੋਰ ਧਰਮਾਂ ਦੇ ਲੋਕ, ਹੋਰ ਸਟੇਟਾਂ ਦੇ ਲੋਕ ਤਾਂ ਸਾਡੇ ਨਾਲ ਮੌਜੂਦ ਨੇ। ਪੰਜਾਬ ਦੇ ਵਿੱਚ ਅਸੀਂ ਉਸ ਇਲਾਕੇ 'ਚ ਫਿਰ ਰਹੇ ਹਾਂ ਜਿਸ ਇਲਾਕੇ ਦੇ ਵਿੱਚ ਕਾਫੀ ਭਾਰੀ ਨੁਕਸਾਨ ਹੋਇਆ ਤੇ ਉਸ ਨੁਕਸਾਨ ਨੂੰ ਪੂਰਾ ਕਰਨ ਦੇ ਲਈ ਪੂਰਾ ਦੇਸ਼ ਖੜਾ ਹੋ ਗਿਆ, ਪੂਰੇ ਦੇਸ਼ ਦੇ ਲੋਕ ਖੜੇ ਹੋ ਗਏ। ਪੰਜਾਬ ਦੇ ਵਿੱਚ ਅੱਜ ਅਜਿਹੀ ਜਿਹੜੀ ਕਿ ਇਹ ਧਰਤੀ ਆ ਜਿਸ ਧਰਤੀ ਨੂੰ ਸਿਜਦਾ ਕਰੀਦਾ ਲੱਖ ਵਾਰ। ਤਾਂ ਸਾਡੇ ਨਾਲ ਮੀਆਂ ਜੀ ਮੌਜੂਦ ਨੇ ਜਿਹੜੇ ਯੂਪੀ ਤੋਂ ਆਏ ਨੇ, ਤਾਂ ਅਸੀਂ ਇਹਨਾਂ ਦੇ ਨਾਲ ਗੱਲ ਕਰਾਂਗੇ। ਇਹਨਾਂ ਦੀ ਪੂਰੀ ਟੀਮ ਆਈ ਆ। ਪਹਿਲਾਂ ਤਾਂ ਅਸਲਾਮ ਅਲੈਕੁਮ ਜੀ,
वालेकुम अस्सलाम जी।
ਕਿਵੇਂ ਹੋ? ਠੀਕ ਹੋ?
हाँ जी, ठीक है जी।
ਕਿਹੜਾ ਸ਼ਹਿਰ ਆ, ਕਿੱਥੋਂ ਆਏ ਹੋ ਤੁਸੀਂ?
हमारा यूपी है जी, यूपी से जिला शामली आता है हमारा गांव, डिस्ट्रिक्ट शामली, उधर से आए हम यहाँ।
ਹੂੰ ਹੂੰ ਹੂੰ। क्या सोच के चले थे यहाँ पे? जैसे पंजाब वाल आपका मुंह हुआ, क्या सोच के चले थे?
सोच के यही चले जी, राहत सामग्री लेके हम यहाँ पे आए क्योंकि मुसलमानों का और सिखों का हमेशा आपस में बहुत प्यार रहा है।
हम्म हम्म
उस प्यार के जरिए हम यहाँ पर पहुँचे अपनी राहत सामग्री लेकर, सबकी हेल्प करने के लिए आए जी।
हम्म हम्म। यहाँ पे आकर हाल कैसा देखा पंजाब का? जैसे ये पानी ही पानी फिर रहा है पंजाब में, नो डाउट पंजाब पांच दरियाओं की धरती है, जहाँ पे पांच दरिया ਜਿਹੜੇ ਕਿ ਉਹ चलते बहते रहे हैं, पर फिर भी यहाँ पे आकर माहौल कैसा लगा?
माहौल बहुत परेशानी का माहौल है जी, फसलें खराब होगी, लोग बहुत परेशान हैं, लोगों के घरों में पानी है, हर तरह से आदमी परेशान है जी।
जब घर से निकले मांगने के लिए, यूपी के घर घर पे गए आप, तो क्या बोले घर वाले?
घर वालों को यही बोले, मैं कहा हमें पंजाब की पंजाब जाना है और जो आदमी परेशान है उन लोगों से मिलना है और हम जो भी राहत सामग्री लेकर आए हैं उनको देना भी है। और हमारे से बहुत दुख है, हमें बहुत परेशान है। मालिक सबको ठीक ठाक रखे।
कैसे इकट्ठा कर रहे थे राशन आप, कैसे बोल रहे थे घर वाली बहू बेटियां आई आपके हक में? एक मैं वीडियो देख रहा था आपके धर्म वालों की, वो बोल रहे हैं कि हम हमारी बहू बेटियों ने गलों की चैने गहने गट्टा सभी उतार कर दे दिया कि पंजाब को बचा लो।
हाँ जी, ये सच्ची बात है।
हाँ।
हमारे यहाँ मजदूर तबका जो भी जिस बहन के पास किसी के भी पास जो भी सामान था उसको बेच के भी सबने मिल के राहत सामग्री का इंतजाम करा और हम यहाँ गाड़ी लेके आए हैं, उसको बांटेंगे भी इधर और कुछ केस है वो भी देंगे।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਪੰਜਾਬ ਨੂੰ ਬਚਾਉਣ ਦੇ ਲਈ ਸਾਰੇ ਧਰਮਾਂ ਦੇ ਲੋਕ ਇਕੱਠੇ ਹੋਏ। ਇਨਸ਼ਾਅੱਲਾ ਮਿਹਰ ਹੋਵੇ ਇਹਨਾਂ ਲੋਕਾਂ ਦੇ ਉੱਪਰ, ਇਹ ਲੋਕ ਚੜ੍ਹਦੀ ਕਲਾ ਦੇ ਵਿੱਚ ਰਹਿਣ। ਇਹ ਲੋਕਾਂ ਦੀਆਂ ਦੁਆਵਾਂ ਨੇ ਜਿਹੜੀਆਂ ਕਿ ਅੱਲਾਹ ਤਾਲਾ ਦੇ ਅੱਗੇ ਕੀਤੀਆਂ ਜਾ ਰਹੀਆਂ ਨੇ ਕਿ ਇਸ ਪੰਜਾਬ ਨੂੰ ਫੇਰ ਤੋਂ ਹਰਿਆ ਭਰਿਆ ਕਰੋ। ਫਿਲਹਾਲ ਤੁਸੀਂ ਜੁੜੇ ਰਹਿਣਾ meher Television ਦੇ ਨਾਲ। ਮੇਰੇ ਨਾਲ ਇਹ ਸਾਰੇ ਲੋਕ ਯੂਪੀ ਤੋਂ ਮੌਜੂਦ ਨੇ ਜਿਨ੍ਹਾਂ ਦੇ ਨਾਲ ਅਸੀਂ ਗੱਲ ਕੀਤੀ ਆ। ਇਹ ਲੋਕਾਂ ਨੇ ਅੱਲਾਹ ਤਾਲਾ ਦੇ ਅੱਗੇ ਦੁਆਵਾਂ ਅਪੀਲ ਕੀਤੀ ਕਿ ਇਸ ਪੰਜਾਬ ਨੂੰ ਚੜ੍ਹਦੀ ਕਲਾ ਦੇ ਵੱਲ ਲੈ ਕੇ ਜਾਣਾ। ਤਾਂ ਸਾਡੀ ਵੀ ਦੁਆ ਕਿ ਇਸ ਇਹਨਾਂ ਲੋਕਾਂ ਦੀ ਵੀ ਚੜ੍ਹਦੀ ਕਲਾ ਰੱਖਣੀ ਤੇ ਇਹਨਾਂ ਲੋਕਾਂ ਦੀ ਜਿਹੜੀ ਕਿ ਆਈ ਸਮੱਗਰੀ ਆ, ਰਾਹਤ ਸਮੱਗਰੀ, ਉਹ ਉਹਨਾਂ ਲੋਕਾਂ ਤੱਕ ਪਹੁੰਚਦੀ ਹੋਵੇ ਜਿਹੜੇ ਲੋਕਾਂ ਨੂੰ ਵਾਕਈ ਜ਼ਰੂਰਤ ਆ। ਫਿਲਹਾਲ ਇਹ ਤਸਵੀਰਾਂ ਸੀ ਜਿਹੜੀਆਂ, ਇਹ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਸਿੱਖ ਸਰਦਾਰ ਵੀ ਪਹੁੰਚੇ ਨੇ ਇੱਥੇ, ਸਰਦਾਰ ਸਾਹਿਬ ਵੀ ਪਹੁੰਚੇ ਨੇ। ਤਾਂ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹਨਾਂ ਦੀ ਤਸਵੀਰ ਕਾਫੀ ਭਾਵੁਕ ਕਰਨ ਵਾਲੀ ਹੈ। ਇਹ ਕਹਿੰਦੇ ਅਸੀਂ ਘਰਾਂ ਘਰਾਂ ਦੇ ਵਿੱਚ ਗਏ, ਸਾਡੀਆਂ ਬਹੂ ਬੇਟੀਆਂ ਨੇ ਆਪਣੇ ਗਲਾਂ ਦਾ ਜਿਹੜਾ ਗਹਿਣਾ ਗੱਟਾ ਸੀ ਉਹ ਲਾਹ ਕੇ ਦਿੱਤਾ ਕਿ ਪੰਜਾਬ ਨੂੰ ਬਚਾ ਲਓ।
ਇੱਥੋਂ ਸਿੱਧ ਹੁੰਦਾ ਕਿ ਜਿਹੜੇ ਧਰਮ ਆ ਨਾ, ਉਹ ਧਰਮ ਦੇ ਠੇਕੇਦਾਰਾਂ ਨੇ ਵੰਡੀਆਂ ਪਾਈਆਂ। ਧਰਮ ਰੱਬ ਇਕੱਲਾ ਇੱਕ, ਵਾਹਿਗੁਰੂ ਇੱਕ। ਜਦੋਂ ਵੀ ਕਿਸੇ ਤੇ ਆਫਤ ਆਉਂਦੀ ਆ ਜਾਂ ਇਹੋ ਜਿਹੀ ਦੁੱਖ ਦੀ ਘੜੀ ਆਉਂਦੀ ਆ, ਤੇ ਹਰ ਧਰਮ ਦੀਆਂ ਜਿਹੜੀਆਂ ਸਿੱਖਿਆਵਾਂ ਵਾ, ਉਹ ਧਰਮ ਜਿਹੜਾ ਵਾ ਉਹਦੇ ਵਿੱਚ ਰਹਿਣ ਵਾਲਿਆਂ ਦੇ ਪਿੱਛੇ ਕੰਮ ਕਰਦੀਆਂ। ਉਹਨਾਂ ਨੂੰ ਸਿਖਾਇਆ ਜਾਂਦਾ ਕਿ ਕਿਸੇ ਲੋੜਵੰਦ ਦੀ ਮਦਦ ਕਰਨੀ, ਦੁਖਿਆਰੇ ਦਾ ਜਿਹੜਾ ਹੱਥ ਫੜਨਾ ਤੇ ਉਹਦਾ ਜਿਹੜੀ ਆ ਮਦਦ ਕਰਨੀ, ਆਪਾਂ ਹੈਲਪ ਕਰਨੀ।
ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਹਨਾ?
ਨੂਰ ਪਾਇਆ ਕੁਦਰਤ ਕੇ ਸਭ ਬੰਦੇ।
ਇਹ ਇਹ ਗੱਲਾਂ ਸਾਰੀਆਂ ਅਸੀਂ ਪੜ੍ਹਦੇ ਰਹੇ ਹਾਂ, ਪਰ ਅੱਜ ਦੇਖਣ ਨੂੰ ਵੀ ਮਿਲਿਆ।
ਇਹ ਸਾਰੀਆਂ ਧਰਮ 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 ਸਾਂਝੇ ਆ ਸਾਰੇ ਧਰਮਾਂ ਦੇ। ਧਰਮ ਹੈ ਕੀ? ਧਰਮ ਇਹ ਆ ਕਿ ਇਹ ਜੀਵ ਤੂੰ ਮਾਤ ਲੋਕ ਤੇ ਆਇਆ, ਤੂੰ ਇੱਥੋਂ ਆਨੰਦ ਲੈ ਕੇ ਜੀ ਕੇ ਜਾਣਾ, ਤੇ ਤੂੰ ਜੀ ਕਿਵੇਂ ਸਕਦਾ, ਵਧੀਆ ਆਨੰਦ ਕਿਵੇਂ ਲੈ ਸਕਦਾ ਵਾ, ਜ਼ਿੰਦਗੀ ਜੀ ਕਿਵੇਂ ਸਕਦਾ?
ਹਾਂ ਹਾਂ
ਧਰਮ ਦੇ ਕੋਲ ਖਜ਼ਾਨਾ ਵਾ ਗਿਆਨ ਦਾ।
ਹੂੰ
ਹਰ ਧਰਮ ਦੇ ਕੋਲ ਧਰਮ ਤਾਂ ਹੀ ਬਣਿਆ ਜੇ ਉਹਦੇ ਕੋਲ ਕੁਝ ਚੰਗਾ ਚੰਗਿਆਈ ਆ ਤਾਂ ਫਿਰ ਧਰਮ ਬਣਿਆ। ਧਰਮ ਦੀਆਂ ਸਿੱਖਿਆਵਾਂ ਇਹ ਆ ਵੀ ਤੈਨੂੰ ਸਚਿਆਰ ਤੇ ਸੂਝਵਾਨ ਹੋ ਕੇ ਨਾ ਤੇਰੇ ਤੋਂ ਕੋਈ ਦੁਖੀ ਹੋਵੇ ਤੇ ਨਾ ਤੂੰ ਕਿਸੇ ਨੂੰ ਦੁੱਖ ਦੇਵੇਂ ਤੇ ਨਾ ਤੈਨੂੰ ਕੋਈ ਦੇਵੇ।
ਹੂੰ
ਇਸ ਮਾਤ ਲੋਕ ਤੇ ਆ ਗਏ ਅਸੀਂ ਜੀਵਨ ਧਰਮ ਤੇ ਇੱਕ ਅੱਗੇ ਆਣ ਕੇ ਬਣੇ ਆ ਅਸੀਂ। ਰੂਹ ਜਿਹੜੀ ਆ ਉਹ ਅਕਾਲ ਪੁਰਖ ਨੇ ਇੱਕੋ ਹੀ ਸੋਤੋਂ ਭੇਜੀ ਆ ਤੇ ਉਹ ਧਰਮਾਂ ਦੇ ਵਿੱਚ ਆਪਾਂ ਵੰਡੇਗੇ। ਹੁਣ ਵੇਖੋ ਪੰਜਾਬ ਦੇ ਵਿੱਚ ਜਿੰਨੀ ਵੀ ਹੜ੍ਹ ਦੇ ਰੂਪ ਵਿੱਚ ਆਈ, ਸਾਨੂੰ ਇਹ ਇਹ ਸਾਡੇ ਵੀਰ ਮੁਸਲਮ ਭਾਈਚਾਰੇ ਤੋਂ ਦੇਖ ਕੇ ਅਸੀਂ ਰੁਕ ਗਏ ਹਾਂ, ਸਾਡੇ ਕੋਲ ਲੰਘਿਆ ਨਹੀਂ ਗਿਆ ਵੀ ਵੇਖੋ ਇਹ ਵੀ ਇਹ ਆਣ ਕੇ ਤੇ ਮੋਢੇ ਨਾਲ ਮੋਢਾ ਲਾ ਕੇ ਤੇ ਜਿਹੜੇ ਆ ਉਹ ਆਪਣੀ ਸੇਵਾ ਕਰ ਰਹੇ ਆ।
ਹੂੰ
ਇਹ ਧਰਤੀ ਉਹ ਆ ਪੰਜਾਬ ਦੀ, ਇਹ ਨਹੀਂ ਕਿਸੇ ਕੋਲੋਂ ਇਹਨਾਂ ਆਫਤਾਂ ਤੋਂ ਜਾਂ ਕਿਸੇ ਧਾੜਵੀਆਂ ਕੋਲ ਸ਼ੁਰੂ ਤੋਂ ਇਹ ਜਿਹੜੀ ਆ ਇਹ ਡਰਦੀ ਨਹੀਂ।
ਹੂੰ
ਮੈਂ ਇੱਕ ਗੱਲ ਸਾਂਝੀ ਕਰਾਂਗਾ, ਜਦੋਂ ਅੰਗਰੇਜ਼ ਜਿਹੜਾ ਵਾ ਉਹਨੇ ਹਿੰਦੁਸਤਾਨ ਤੇ ਕਬਜ਼ਾ ਕੀਤਾ ਨਾ, ਸਲਾਹਕਾਰਾਂ ਨੂੰ ਪੁੱਛਿਆ, ਉਹਨੇ ਕਿਹਾ ਵੀ ਇੱਥੇ ਕਿਹੜਾ ਰਾਜ, ਕਿਹੜੀ ਰਿਆਸਤ ਆ ਜਿਹੜੀ ਸਭ ਤੋਂ ਖਤਰਨਾਕ ਆ, ਜਿਹੜੀ ਜਿਹਨੂੰ ਆਪਾਂ ਬਾਅਦ ਦੇ ਵਿੱਚ ਜਿੱਤੀਏ ਦੂਜਿਆਂ ਤੇ ਕਬਜ਼ਾ ਕਰਕੇ ਤੇ ਆਪਣੀ ਤਾਕਤ ਬਣਾ ਕੇ।
ਹੂੰ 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 ਹੂੰ
ਉਹਨਾਂ ਆਖਿਆ ਇੱਥੇ ਇੱਕ ਗੋਰਖੇ ਆ, ਕੱਦ ਉਹਨਾਂ ਦੇ ਛੋਟੇ ਛੋਟੇ ਪਰ ਖਤਰਨਾਕ ਬੜੇ, ਲੜਦੇ ਬੜੇ ਆ।
ਹੂੰ
ਹੋਰ ਕਹਿੰਦੇ ਇੱਕ ਮਰਾਠੇ ਆ, ਉਹ ਲੜਦੇ ਆ ਪਰ ਲੜ ਕੇ ਐਡੇ ਜਿੱਦੀ ਮਰ ਜਾਂਦੇ ਆ।
ਹੂੰ
ਉਹ ਕਹਿੰਦੇ ਠੀਕ, ਸਭ ਤੋਂ ਬਾਅਦ ਉਹਨਾਂ ਨੂੰ ਜਿੱਤਾਂਗੇ, ਆਪਣੀ ਤਾਕਤ ਬਣਾਂਗੇ। ਪਰ ਉਹਨਾਂ ਆਖਿਆ ਨਹੀਂ, ਇੱਥੇ ਬਸ ਨਹੀਂ, ਇੱਕ ਛੋਟੀ ਜਿਹੀ ਧਰਤੀ ਆ ਜਿੱਥੇ ਖਾਲਸੇ ਦਾ ਰਾਜ ਆ।
ਹੂੰ ਹੂੰ
ਉਹ ਜਿਹੜਾ ਖਾਲਸਾ ਨਾ, ਕਹਿੰਦਾ ਉਹ ਕੀ ਕਰਨਗੇ ਅੰਗਰੇਜ਼? ਕਹਿੰਦਾ ਇੱਕ ਲੜਦੇ ਆ, ਇੱਕ ਲੜ ਕੇ ਮਰ ਜਾਂਦੇ, ਇਹਦੋਂ ਵੱਧ ਕੀ ਕਰਨਗੇ?
ਹੂੰ
ਉਹਨਾਂ ਆਖਿਆ ਉਹ ਜਿਹੜੇ ਖਾਲਸੇ ਆ ਉਹ ਮਰ ਕੇ ਲੜਦੇ ਆ।
ਹੂੰ
ਇਹ ਧਰਤੀ ਉਹ ਆ, ਇਹ ਆਫਤਾਂ ਦੀ ਕੋਈ ਨਹੀਂ। ਇੱਥੇ ਭਾਈਚਾਰ ਜਿਹੜਾ ਨਾ ਗੁਰੂ ਪਾਤਸ਼ਾਹ ਨੇ ਜੋ ਇਹ ਸਮਾਂ ਬਣਾਇਆ, ਇਹਦੇ ਵਿੱਚ ਇੱਕ ਇਹ ਸੁਨੇਹਾ ਜਾਂਦਾ ਕਿ ਅਸੀਂ ਸਾਰੇ ਇੱਕ ਆ ਤੇ ਸਾਨੂੰ ਹੋਣਾ ਵੀ ਪਏਗਾ। ਇਹ ਲੋਕਾਈ ਦੇ ਉੱਤੇ ਤਾਂ ਹੀ ਅਸੀਂ ਜਿਹੜਾ ਵਾ ਇੱਕ ਆਨੰਦ ਲੈ ਕੇ ਤੇ ਜੀਵਨ ਜੀ ਸਕਦੇ, ਨਾ ਕਿਸੇ ਨੂੰ ਡਰਾਈਏ ਨਾ ਕਿਸੇ ਕੋਲ ਡਰੀਏ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ ਜਿਹੜੇ ਪੰਜਾਬ 'ਚ ਆ ਕੇ ਤੇ ਇਹਨਾਂ ਨੇ ਇਹਨਾਂ ਦੀਆਂ ਜਿਹੜੀਆਂ ਸਾਡੀਆਂ ਭੈਣ ਜੀ, ਸਾਡੀਆਂ ਮਾਵਾਂ ਨੇ ਵੇਖੋ ਆਪਣੇ ਗਹਿਣਿਆਂ ਤੱਕ, ਆਪਣੇ ਜੋ ਵੀ ਆ ਉਹਨਾਂ ਨੇ ਮਦਦ ਕੀਤੀ ਆ ਵੀ ਤੁਸੀਂ ਇਹ ਲੈ ਕੇ ਜਾਓ, ਸਾਡੇ ਪੰਜਾਬ ਦੇ ਵੀਰ ਜਿਹੜੇ ਉਹ ਦੁੱਖ ਦੀ ਘੜੀ ਵਿੱਚ ਆ। ਪਾਤਸ਼ਾਹ ਕਿਰਪਾ ਕਰਨ ਸਾਰੀ ਲੋਕਾਈ ਜਿਹੜੀ ਆ ਨਾ ਉੱਥੇ ਅਕਾਲ ਪੁਰਖ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਤੇ ਇਹੋ ਜਿਹਿਆਂ ਦੁੱਖਾਂ ਦੇ ਵਿੱਚੋਂ ਉਹਨਾਂ ਨੂੰ ਤਾਕਤ ਬਲ ਬਖਸ਼ੇ, ਇਹਦੇ ਵਿੱਚੋਂ ਨਿਕਲਣ ਦਾ ਤੇ ਇੱਕ ਦੂਜੇ ਦਾ ਸਾਥ ਦੇਣ ਦੀ ਬਲ ਤੇ ਬੁੱਧੀ ਬਖਸ਼ਿਸ਼ ਕਰੇ।
ਬਿਲਕੁਲ, ਤਾਂ ਇਹ ਸਾਂਝੀ ਵਾਲਤਾ ਦਾ ਪ੍ਰਤੀਕ ਹੈ ਇਹ ਤਸਵੀਰ।
ਇਸੇ ਕਰਕੇ ਅਸੀਂ ਆ ਰਹੇ ਹਾਂ, ਪੂਰਾ ਜਿਹੜਾ ਕਿ ਏਰੀਆ ਉਹ ਕਵਰ ਕਰਦੇ ਜਾ ਰਹੇ ਹਾਂ, ਤਾਂ ਇੱਥੇ ਇਸੇ ਕਰਕੇ ਰੁਕੇ ਕਿ ਸਾਂਝੀਵਾਲਤਾ ਦਾ ਪ੍ਰਤੀਕ ਸਿੰਘ ਸਾਹਿਬ ਜਾਂਦੇ ਹੋਏ ਰੁਕ ਗਏ। ਤਾਂ ਇਸ ਤੋਂ ਪਹਿਲਾਂ ਮੁਸਲਿਮ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਇਹ ਇੱਥੇ ਖੜ੍ਹ ਕੇ ਤਸਵੀਰਾਂ ਖਿੱਚ ਰਹੇ ਸੀ, ਤਸਵੀਰਾਂ ਤਾਂ ਕਿ ਆਪਣੇ ਇਲਾਕੇ ਦੇ ਲੋਕਾਂ ਨੂੰ ਪਹੁੰਚਦੀਆਂ ਕੀਤੀਆਂ ਜਾਣ ਕਿ ਅਸੀਂ ਉਸ ਜਗ੍ਹਾ ਤੇ ਪਹੁੰਚ ਗਏ ਹਾਂ ਜਿਸ ਜਗ੍ਹਾ ਤੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ। ਬਜ਼ੁਰਗੋ, ਅਠਾਸੀ ਦੇਖੀ, ਅਠਾਸੀ ਤੋਂ ਪਹਿਲਾਂ ਸੰਤਾਲੀ, ਸੰਤਾਲੀ ਤੋਂ ਬਾਅਦ ਚੁਰਾਸੀ, ਚੁਰਾਸੀ ਤੋਂ ਬਾਅਦ ਪਚਾਨਵੇਂ, ਅਜਿਹਾ ਦੌਰ ਇਹ ਮਾਝੇ ਏਰੀਏ ਨੇ ਹੰਢਾਇਆ ਸੰਤਾਪ।
ਜੀ ਜੀ।
ਪਰ ਇਹ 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 ਲੋਕਾਂ ਦੀ ਸੇਵਾ ਨੂੰ, ਭਾਵਨਾ ਨੂੰ ਕਿਵੇਂ ਦੇਖਦੇ ਹੋ?
ਇਹ ਜੀ ਇਹਨਾਂ ਨੂੰ ਐਰਕਾਂ ਵੇਖਿਆ, ਐਰਕਾਂ ਜਿੰਨੀ ਸੇਵਾ ਇਹ ਕਰਨ ਡਏ ਆ ਨਾ, ਅੱਜ ਦੀ ਸਾਰੀ ਦਿਹਾੜੀ ਇਹਨਾਂ ਦੀ ਸੇਵਾ ਚੱਲੀ ਆ, ਬੜੀ ਸੇਵਾ ਕੀਤੀ ਇਹਨਾਂ ਨੇ।
ਹੂੰ ਹਾਂ ਹਾਂ ਹਾਂ
ਤੇ ਜਦੋਂ ਦੁਸ਼ਮਣ ਸੱਜਣ ਬਣ ਜੇ ਨਾ, ਤੇ ਸਮਝੋ ਮੁਹਾਰਾ ਮੁੜ ਆਇਆ, ਕਿਉਂਕਿ ਸਾਡਾ ਪਿਆਰ ਵੱਧ ਗਿਆ।
ਹਾਂ ਹਾਂ
ਜਿੱਥੇ ਅਸੀਂ ਨਫ਼ਰਤ ਕਰਦੇ ਹਾਂ, ਉੱਥੇ ਸਾਡਾ ਪਿਆਰ ਵੱਧ ਗਿਆ।
ਹਾਂ
ਇਹ ਕਰਕੇ ਮੈਨੂੰ ਤਾਂ ਠੀਕ ਜਾਪਦਾ, ਵੇਖਿਆ ਤਾਂ ਬੜਾ ਕੁਛ ਆ।
ਜੀ। ਤੁਹਾਡੇ ਨਾਅਰੇ ਜੋਸ਼ ਭਰਦੇ ਆ, ਜਿਵੇਂ ਇੱਧਰ ਬੋਲੇ ਸੋ ਨਿਹਾਲ ਦੇ ਜੈਕਾਰੇ ਆ, ਤੁਸੀਂ ਕਹਿ ਰਹੇ ਹੋ ਏਕਤਾ ਭਾਈਚਾਰਾ ਜਿੰਦਾਬਾਦ, ਇਹ ਨਾਅਰੇ ਤੁਹਾਡੇ ਜੋਸ਼ ਭਰਦੇ ਆ।
हाँ जी।
ਹੂੰ
ਸਭ ਤੋਂ ਵੱਡੀ ਸਾਡੀ ਆ ਜਿਹੜੀ ਏਕਤਾ, ਜਦੋਂ ਸਾਡੀ ਏਕਤਾ ਬਣ ਗਈ ਨਾ, ਤੇ ਸਾਡੇ ਤੋਂ ਸਾਰੀਆਂ ਚੀਜ਼ਾਂ ਭੂਤ ਭਾਤ ਸਭ ਦੌੜ ਕੇ ਸਾਡੇ ਲਾਗੇ, ਕੋਈ ਨਹੀਂ ਰਹਿੰਦਾ, ਕੋਈ ਵੀ ਈਰਖਾ ਨਹੀਂ ਰਹਿੰਦੀ ਸਾਡੇ ਲਾਗੇ, ਇੱਕ ਦੂਜ ਨਹੀਂ ਰਹਿੰਦੀ।
ਹਾਂ ਹੂੰ
ਤੇ ਜਦੋਂ ਸਾਡੇ 'ਚ ਈਰਖਾ ਆ ਜਾਂਦੀ ਆ, ਫਿਰ ਤਾਂ ਕੰਮ ਖਰਾਬ ਹੁੰਦਾ। ਅਸੀਂ ਤਾਂ ਕਹਿੰਦੇ ਵੀ ਏਕਤਾ ਹੋਣੀ ਚਾਹੀਦੀ ਆ, ਸਾਰੇ ਭੈਣ ਭਰਾ ਵਾਂ।
ਜੀ
ਉਹ ਗੱਲ ਜਿਹੜੀ ਬਾਬੇ ਨੂੰ ਕਰਨ ਦੇ ਹਨ, ਇੱਥੇ ਆਣ ਕੇ ਕੋਈ ਮੁਸਲਮਾਨ ਬਣ ਗਿਆ, ਕੋਈ ਸਿੱਖ ਬਣ ਗਿਆ, ਕੋਈ ਈਸਾਈ ਬਣ ਗਿਆ, ਕੋਈ ਹਿੰਦੂ ਬਣ ਗਿਆ, ਕੋਈ ਬਣ ਗਿਆ। ਆਹਾਂ ਬਣਾਇਆ ਪਰਮਾਤਮਾ ਦੇ ਘਰੋਂ, ਸਾਰੇ ਇੱਕੇ ਘਰੋਂ ਆਏ ਆ।
ਜੀ
ਪਰਮਾਤਮਾ ਦੇ ਘਰੋਂ ਸਾਰੇ ਇੱਕੇ ਘਰੋਂ ਆਏ ਆ।
ਹਾਂ
ਮਸਕੀਨ ਜੀ ਦੱਸਦੇ, ਮੈਂ ਮੈਂ ਅਮਰੀਕਾ ਗਿਆ, ਉੱਥੇ ਇੱਕ ਬੀਬੀ ਮੇਰੇ ਨਾਲ ਦਾ ਬਹਿਸ ਪਈ।
ਹਾਂ ਹਾਂ
ਮੈਂ ਕਿਹਾ ਇੱਕ ਥਾਂ ਆਏ ਆ, ਉਹ ਆਂਹਦੀ ਨਹੀਂ ਵੱਖੋ ਆਖਿਆ। ਮੈਂ ਫਿਰ ਮੈਂ ਗੱਲ ਆਂਦਾ ਉਹ ਤੂੰ ਪੂਰੀ ਕਰ ਦੇ।
ਹੂੰ
ਆਂਦਾ ਵੀ ਕੌਲੀ ਮੰਗਾ।
ਹਾਂ
ਉਹਨੇ ਕੌਲੀ ਮੰਗਾਈ, ਮੈਂ ਇੱਕ ਕਰਦ ਵੀ ਲਈ ਜਾਵੀਂ ਲੈਣ ਦੀ।
ਹੂੰ
ਮੈਂ ਕਿਹਾ ਮੇਰੀ ਇੱਕ ਉਂਗਲ ਵੱਢ ਤੇ ਇੱਕ ਆਪਣੀ ਵੱਢ, ਇਹ ਕੌਲੀ ਵਿੱਚ ਖੂਨ ਪਾ ਦੇ ਆਪਣਾ ਤੇ ਮੇਰਾ, ਤੇ ਮੁੜ ਕੇ ਉਹਨੂੰ ਕੱਢ ਕੇ ਥਾਈ ਤੇਰਾ ਕਿਹੜਾ ਤੇ ਮੇਰਾ ਕਿਹੜਾ।
ਹੂੰ
ਅਸੀਂ ਇੱਕ ਘਰ ਚੋਂ ਆਏ ਹਾਂ। ਇੱਥੇ ਆਹ ਜਾਤਾਂ ਬਣਾਈਆਂ ਨੇ, ਇੱਥੇ ਆਣ ਕੇ ਸਭ ਕੁਝ ਬਣਾਇਆ। ਉਹਦੇ ਘਰੋਂ ਇੱਕੇ ਘਰੋਂ ਅਸੀਂ ਆਏ ਹਾਂ ਸਾਰੇ ਹੀ। ਕੋਈ ਦੱਸੇ ਵੀ ਮੇਰਾ ਮੈਂ ਉੱਥੋਂ ਆਇਆ ਤੇ ਦੂਜਾ ਕਿ ਮੈਂ ਉੱਥੋਂ ਆਇਆ, ਇੱਕੇ ਘਰੋਂ ਆਏ ਹਾਂ।
ਜੀ
ਇੱਥੇ ਆਹ ਵਿਤਕਰੇ ਪਾ ਲਏ ਨੇ, ਇੱਥੇ ਆਣ ਕੇ ਅਸੀਂ ਕਈ ਕੁਛ ਕਰਨ ਰਹੇ ਹਾਂ। ਨਹੀਂ ਚਾਹੀਦੇ। ਜਦੋਂ ਸਾਡੇ 'ਚ ਇਸ ਤਰ੍ਹਾਂ ਏਕਤਾ ਹੋ ਗਈ ਨਾ, ਤੇ ਸਾਡੇ ਕੋਲ ਤਾਂ ਨਾ ਇਹਦਾ ਕੋਈ ਘਾਟਾ ਹੀ ਨਹੀਂ ਕਿਸੇ ਗੱਲ ਦਾ ਕੋਈ ਵੀ। ਤੇ ਅੱਜ ਸਾਡੇ ਦੁਖੀ ਬਣੇ ਨੇ, ਅੱਜ ਸਾਡੇ ਵਾਸਤੇ ਮਦਦ ਕਰਨ ਡਏ ਨੇ। ਜੇ ਕੱਲ੍ਹ ਨੂੰ ਕਿਤੇ ਕਰੇ, ਸਾਡੇ ਵਿੱਚ ਵੀ ਮਨ ਪਰਮਾਤਮਾ ਪਾਵੇ ਤੇ ਅਸੀਂ ਵੀ ਇਹਨਾਂ ਦੀ ਮਦਦ ਕਰੀਏ, ਤੇ ਆਪੇ ਦੂਜੀ ਦੂਜੀ ਚੱਲ ਗਈ ਦੂਰ। ਕੀ ਖਿਆਲ ਹੈ? ਠੀਕ ਹੈ,
ਜੀ। ਸ਼ਾਹ ਮੁਹੰਮਦ ਆਖਰ ਸੋਈ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ। ਇਹ ਸ਼ਾਹ ਮੁਹੰਮਦ ਨੇ ਲਿਖਿਆ ਕਿ ਉਹੀ ਹੋਊਗਾ ਜੋ ਖਾਲਸਾ ਪੰਥ ਚਾਹਵੇਗਾ, ਜੋ ਇਹ ਲੋਕ ਚਾਹਣਗੇ ਉਹੀ ਹੋਊਗਾ।
ਠੀਕ ਹੈ, ਬਿਲਕੁਲ ਬਿਲਕੁਲ।
ਦਰਿਆਵਾਂ ਨੂੰ ਨੱਕੇ ਲਾਤੇ ਆ ਇਹਨਾਂ ਲੋਕਾਂ ਨੇ, ਦਰਿਆਵਾਂ ਦੇ ਰੁੱਖ ਮੋੜਤੇ ਆ ਇਹਨਾਂ ਲੋਕਾਂ ਨੇ। ਜਿਹੜਾ ਦਰਿਆ ਚੜ੍ਹ ਕੇ ਆਇਆ ਉਸ ਦਰਿਆ ਨੂੰ ਬੰਨ ਮਾਰਤੇ ਆ। ਤੇ ਅੱਜ ਇੱਥੇ ਖੜੇ ਲੋਕ ਏਕਤਾ ਦਾ ਸਬੂਤ ਦੇ ਰਹੇ ਆ।
ਬਹੁਤ ਦੇ ਰਹੇ,
ਅੱਜ ਇੱਥੇ ਇਹ ਖੜੇ ਲੋਕ ਦੱਸ ਰਹੇ ਆ ਕਿ ਸਾਨੂੰ ਸਿਆਸਤ ਨੇ ਵੰਡਿਆ, ਅਸੀਂ ਸਿਆਸਤ ਤੋਂ ਪਾਸੇ ਹਟ ਕੇ ਉੱਪਰ ਉੱਠ ਕੇ ਇੱਕ ਦੂਜੇ ਨੂੰ ਜੱਫੀਆਂ ਪਾ ਲਈਆਂ। ਤਾਂ ਸ਼ੁਕਰਗੁਜ਼ਾਰ ਆ ਇਹਨਾਂ ਲੋਕਾਂ ਦੇ ਜਿਹੜੇ ਲੋਕਾਂ ਨੇ ਪੰਜਾਬ ਦੇ ਨਾਲ ਆ ਕੇ ਖੜੇ ਨੇ, ਮੋਢੇ ਦੇ ਨਾਲ ਮੋਢਾ ਜੋੜ।
ਦੇਣ ਦੇਣ ਨਹੀਂ ਦੇ ਸਕਦੇ ਇਹਨਾਂ ਦਾ, ਇਹਨਾਂ ਦਾ ਦੇਣ ਨਹੀਂ ਦੇ ਸਕਦੇ।
ਹਾਂਜੀ, ਹੂੰ
ਜਿਹੜੇ ਸਾਡੀ ਸੇਵਾ ਕਰਨ ਡਏ ਇਹਨਾਂ ਦਾ ਦੇਣ ਨਹੀਂ ਦੇ ਸਕਦੇ, ਕਿਉਂ ਅੱਜ ਅੱਜ ਬਣੀ ਆ, ਸਾਡਾ ਦੁੱਖ ਵੰਡਣ ਡਏ ਨੇ।
ਹੂੰ ਹੂੰ ਹੂੰ
ਇਹੋ ਕੁਛ ਹੁੰਦਾ ਦੁੱਖ ਵੰਡਣਾ, ਹੋਰ ਕੀ ਕੁਛ ਹੁੰਦਾ? ਇਹੋ ਕੁਛ ਹੁੰਦਾ ਵਾ। ਮੈਂ ਦੁਖੀ ਹੋਇਆ, ਮੇਰੀ ਤੁਹਾਂ ਮਦਦ ਕੀਤੀ ਆ, ਤੁਸੀਂ ਦੁਖੀ ਹੋ ਤਾਂ ਮੈਂ ਮਦਦ ਕੀਤੀ ਆ, ਤੇ ਸਾਨੂੰ ਦੁੱਖ ਜਾਪਦਾ ਨਹੀਂ ਗਾ।
ਜੀ। ਕਿੰਨਾ ਨੁਕਸਾਨ ਹੋ ਗਿਆ ਬਾਪੂ ਤੁਹਾਡਾ?
ਨੁਕਸਾਨ ਤੇ ਬੜਾ ਹੋ ਗਿਆ ਜੀ,
ਹੂੰ
ਨੁਕਸਾਨ ਵਾਲੀ ਗੱਲ ਤੇ ਨਾ ਹੀ ਪੁੱਛੀਏ ਜਿਹੜੀ ਕਿ ਚੰਗਾ, ਪਤਾ ਨਹੀਂ ਉਹ ਮਾਲਕ ਦਾ ਹੱਥ ਵੱਸ ਆ। ਉਹ ਪਾ ਦੇ ਦਾਣੇ ਤੇ ਨਾ ਇਹਦਾ ਪਾ ਦੇਵੇ, ਸਾਰਿਆਂ 'ਚ ਪਾ ਦੇਵੇ ਤੇ ਫਿਰ ਕੋਈ ਨੁਕਸਾਨ ਵੀ ਨਹੀਂ ਗਾ, ਤੇ ਜੇ ਨਾ ਪਾਵੇ ਤੇ ਫਿਰ ਤੁਹਾਨੂੰ ਪਤਾ ਨਾ ਹੁਣ ਅਠਾਈ ਉਨੱਤੀ ਕਿੱਲੇ ਥਾਂ ਵਾ ਬਾਬੇ ਸਾਹਿਬ ਨੇ ਦਿੱਤਾ ਵਾ, ਤੇ ਉਹ ਆ ਮੌਕਾ ਤੇ ਫਿਰ ਸਾਰਾ ਖਤਰੇ ਵਿੱਚ ਹੀ ਆ।
ਹੂੰ
ਕਿਹਨੂੰ ਆਖੀਏ, ਕੀ ਕਰੀਏ? ਇਹਨਾਂ ਭਰਾਵਾਂ ਦੇ ਸ਼ਾਬਾਸ਼ ਨਹੀਂ ਜਿਹੜੇ ਸਾਡੀ ਸੇਵਾ ਕਰਨ ਡਏ ਨੇ। ਮੈਂ ਤਾਂ ਹਾਂ, ਉਹ ਬੱਚੇ ਸਾਡਾ ਸੁੱਕਾ ਥਾਂ ਰਿਹਾ ਪਿੰਡ ਦੇ ਵਿੱਚ, ਪਿੰਡ 'ਚ ਪਾਣੀ ਨਹੀਂ ਚੜਿਆ ਤੇ ਫਸਲਾਂ ਵਿੱਚ ਰਿਹਾ ਨਹੀਂ ਕੋਈ।
ਮਾਲ ਪਸ਼ੂ ਬਚੇ, ਡੰਗਰ ਵੱਛਾ? ਹੂੰ ਹੂੰ ਪਿੰਡ 'ਚ ਪਾਣੀ ਨਹੀਂ ਚੜਿਆ, ਫਸਲਾਂ 'ਚ ਕੁਝ ਵੀ ਨਹੀਂ ਰਿਹਾ।
ਉਹ ਉਹ ਦੋ ਬੰਬੀਆਂ ਨੇ ਆਪਣੀਆਂ ਉੱਥੇ, ਪੰਦਰਾਂ ਕਿੱਲੇ ਸੋਲਾਂ ਕਿੱਲੇ ਥਾਂ ਸਾਡਾ, ਇਹੋ ਕੁਛ ਹੀ ਆ, ਕੁਛ ਇੱਥੇ ਇੱਥੇ ਸੱਤ ਕਿੱਲੇ, ਉੱਧਰ ਪਰਾਂ ਵਾ।
ਹੂੰ ਤੁਸੀਂ ਇੱਥੇ ਖੜ ਕੇ ਦੇਖ ਰਹੇ ਹੋ ਵੀ ਕਿੰਨਾ ਨੁਕਸਾਨ ਹੋਇਆ ਤੇ ਕਿੰਨਾ ਕੁ ਬਚ ਗਿਆ। ਇੱਥੇ ਗਾਂਹ ਜਾਣ ਦੀ ਹਿੰਮਤ ਪਈ ਤੁਹਾਡੀ?
ਨਾ ਜੀ ਨਾ, ਪਾਣੀ ਬੜਾ ਜੀ ਉੱਥੇ, ਪਾਣੀ ਬੜਾ ਨਹੀਂ ਗਿਆ ਗਿਆ।
ਹਾਂ, ਕਿੰਨੇ ਦਿਨ ਹੋ ਗਏ ਇੱਥੋਂ ਮੁੜਦਿਆਂ ਨੂੰ ਤੁਹਾਨੂੰ?
ਇਹਨੂੰ ਪੰਜ ਛੇ ਦਿਨ ਹੋ ਗਏ ਨੇ।
ਮਤਲਬ ਘਰ ਤੋਂ ਆਉਣੇ ਹੋ ਵੀ ਖੇਤ ਗੇੜਾ ਮਾਰ ਕੇ ਆਈਏ, ਇੱਥੇ ਖੜ ਕੇ ਦੇਖ ਕੇ ਮੁੜ ਜਾਂਦੇ ਹੋ।
ਹਾਂਜੀ ਹਾਂਜੀ, ਮੁੜ ਜਾਂਦੇ, ਕੀ ਕਰੀਏ? ਆਂਦੇ ਨੇ ਦੱਸੋ ਕੀ ਚਾਹੀਦਾ, ਕੋਈ ਵੀ ਨਹੀਂ ਚਾਹੀਦਾ ਸਾਨੂੰ।
ਹਾਂ
ਫਿਰ ਉਹ ਡੰਗਰ ਡੰਗਰਾਂ 'ਚ ਤੰਗੀ ਆ, ਡੰਗਰਾਂ ਵਾਸਤੇ ਸਾਨੂੰ ਵੰਡ ਚਾਹੀਦਾ ਵਾ, ਮਤਲਬ ਚਾਰ ਚੂਰ ਆ, ਤੂੜੀ ਨਿਰੀ ਸੁੱਕੀ ਖਾਂਦੇ ਨੇਗੇ, ਉਹਨਾਂ ਤੇ ਪਾ ਦਈਏ ਪੱਠੇ ਪੁੱਠੇ ਨਾਰ ਲਾ ਦਈਏ, ਵੰਡ ਵੁੰਡ ਲਾ ਦਈਏ, ਫੀਡ ਫਾੜ ਲਾ ਦਈਏ, ਡੰਗਰ ਪਰ ਢਿੱਡ ਭਰ ਲੈਂਦੇ ਨੇ।
ਹਾਂ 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 ਹਾਂ
ਸਾਡੇ ਕੋਲ ਬੜਾ ਕੁਛ ਆ, ਬੜਾ ਕੁਛ ਮਹਾਰਾਜ ਨੇ ਦਿੱਤਾ ਵਾ।
ਹਾਂ।
ਐਵੇਂ ਭੁੱਖੂ ਭੁੱਖੂ ਕਰਦੇ ਰਹੀਏ ਤੇ ਨਹੀਂ ਕੰਮ ਠੀਕ ਹੋਗਾ। ਸਾਡੇ ਦਾਣੇ ਬਚੇ ਨੇ, ਪਸ਼ੂ ਬਚੇ ਨੇ, ਜੀ ਬਚੇ ਨੇ, ਪਾਣੀ ਫਸਲਾਂ 'ਚ ਫਿਰਿਆ, ਫਸਲ ਮਰੇ ਆ। ਪਰ ਕੀ ਕਰੀਏ, ਦੁਨੀਆ ਨਾਲ ਆ ਕਿਹੜੇ ਬੰਨੇ ਤੁਰਨਾ।
ਜਦੋਂ ਘਰੋਂ ਚੱਲਦੇ ਹੋ ਵੀ ਅਸੀਂ ਉਧਰ ਨੂੰ ਚੱਲੇ ਆਂ ਖੇਤਾਂ ਵੱਲ ਨੂੰ ਗੇੜਾ ਮਾਰਨ, ਘਰ ਦੇ ਰੋਕਦੇ ਨਹੀਂ ਵੀ ਖੇਤਾਂ 'ਚ ਤਾਂ ਪਾਣੀ ਫਿਰਦਾ ਬਾਪੂ ਤੂੰ ਕਿੱਧਰ ਜਾ ਰਿਹਾ?
ਜੀ ਜੀ, ਰੋਕਦੇ ਬੜੇ ਨੇ, ਮੈਨੂੰ ਪੰਜ ਸੈਂਟ ਪਏ ਆ, ਸ਼ੂਗਰ ਆ ਬਾਪੂ, ਟੇਪੇ ਉੱਧਰ ਕੋਠਿਆ ਨਹੀਂ ਜਾਣਾ।
ਹਾਂ ਹਾਂ ਹਾਂ
ਉਹ ਮੈਂ ਸਾਡੇ ਕੋਲ ਫਸਲ ਨਹੀਂ ਉੱਠਿਆ ਜਾਣ ਡਿਆ ਤੇ ਉਹਦੇ ਕੋਲ ਜੇ ਅਸੀਂ ਪੈ ਜਾਂਗੇ ਤੇ ਫਿਰ ਕੀ ਹੋ ਜਾਊਗਾ?
ਹਾਂ,
ਨਹੀਂ ਰਿਹਾ ਜਾਂਦਾ, ਨਹੀਂ ਘਰ ਬੈਠਾ ਜਾਂਦਾ ਮੰਜੀ ਦੇ ਉੱਤੇ ਇੰਨਾ ਚਿਰ, ਕੀ ਕਰੀਏ?
ਨੀਂਦ ਆ ਜਾਂਦੀ ਹੈ ਰਾਤ ਨੂੰ?
ਨੀਂਦ ਤੇ ਬੜੀ ਆਉਂਦੀ ਆ ਜੀ, ਸਾਰੀ ਦਿਹਾੜੀ ਤੁਰਿਆ ਨੀਂਦ ਤੇ ਆਉਂਦੀ ਆਉਂਦੀ ਆ।
ਹਾਂ।
ਪਰ ਜਿਹੜਾ ਹੁਣ ਕਿਹਨੂੰ ਆਖੀ, ਉਹ ਮਾਲਕ ਦੀ ਮਰਜ਼ੀ ਆ, ਕੋਈ ਬੰਦੇ ਨੇ ਥੋੜ੍ਹਾ ਕੀਤਾ, ਮਾਲਕ ਨੇ ਜੋ ਕੀਤਾ ਵਾ। ਆ ਵੇਖੋ ਆ ਐਦੋਂ ਹੋਰ ਸੇਵਾ ਕੀ ਹੋਣੀ ਹੈ?
ਹਾਂ, ਬਿਲਕੁਲ। ਇਹ ਜਿਹੜੇ ਜੈਕਾਰੇ, ਸ਼ੁਕਰੀਆ ਜੀ ਤੁਹਾਡਾ, ਤੁਹਾਨੂੰ ਅੱਲਾਹ ਤਾਲਾ ਖੁਸ਼ ਰੱਖੇ, ਮਿਹਰਬਾਨੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਅਸੀਂ ਵੀ ਦੁਆਵਾਂ ਕਰਾਂਗੇ ਅੱਲਾਹ ਤਾਲਾ ਦੇ ਅੱਗੇ ਕਿ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ, ਜਿਹੜੇ ਸਾਡੇ ਪੰਜਾਬ ਦੇ ਨਾਲ ਖੜੇ ਆ ਕੇ, ਜਿਹੜੇ ਸਾਡੇ ਨਾਲ ਖੜੇ ਆ।
ਅੱਲਾਹ ਤਾਲਾ ਵੀ ਉਹ ਵਾ, ਰਾਮ ਵੀ ਉਹ ਵਾ, ਵਾਹਿਗੁਰੂ ਵੀ ਉਹ ਵਾ।
वाहेगुरु सब एक ही होता है, सब एक ही होता
ਆਹ ਨਾਂ ਰੱਖੇ ਨੇ ਅੱਗੇ ਆਣ ਕੇ ਤਾਂ ਵੰਡਾਂ ਪਾ ਲਈਆਂ ਨੇ, ਅੱਗੇ ਆਹ ਨਾਂ ਰੱਖੇ ਨੇ। ਅੱਲਾਹ ਤਾਲਾ ਕਿੱਥੋਂ ਆਇਆ, ਵਾਹਿਗੁਰੂ ਕਿੱਥੋਂ ਆਇਆ, ਰਾਮ ਕਿੱਥੋਂ ਆਇਆ, ਸਾਰੇ ਕਿੱਥੋਂ ਆਏ? ਪਰ ਅਸੀਂ ਅੱਗੇ ਆਣ ਕੇ ਵੰਡਾਂ ਪਾ ਲਈਆਂ ਨੇ, ਨਾ ਇਹਦਾ ਕੋਈ ਕੁਛ ਬਣ ਗਿਆ, ਕੋਈ ਕੁਛ ਬਣ ਗਿਆ, ਕੋਈ ਕੁਛ ਬਣ ਗਿਆ। ਉਹ ਵੰਡਾਂ ਨੇ ਸਾਡੀ ਈਰਖਾ ਲੈਂਦੀ ਹੈ, ਈਰਖਾ ਨੇ ਸਾਡਾ ਨੁਕਸਾਨ ਕੀਤਾ।
ਜੀ
ਜੇ ਸਾਡਾ ਇਸ ਤਰ੍ਹਾਂ ਪ੍ਰੋਗਰਾਮ ਪਿਆਰ ਚੱਲੇ ਤੇ ਸਾਡਾ ਨੁਕਸਾਨ ਹੀ ਨਹੀਂ ਹੁੰਦਾ ਕੋਈ ਵੀ। ਕੌਣ ਕਿਹਨੂੰ ਆਖੂਗਾ, ਕੋਈ ਮਾੜਾ ਚੰਗਾ ਆਖੂਗਾ, ਕੋਈ ਨਹੀਂ ਆਂਦਾ।
ਠੀਕ ਹੈ ਜੀ, ਖੁਦਾ ਹਾਫਿਜ਼, ਇਨਸ਼ਾਅੱਲਾ।
है।
ਇਹ ਜਿਹੜੀਆਂ ਜੱਫੀਆਂ ਪੈ ਰਹੀਆਂ ਨੇ, ਇਹ ਜਿਹੜੀਆਂ ਗੱਲਾਂ ਹੋ ਰਹੀਆਂ ਨੇ ਯੂਰੇ, ਇਹ ਜਿਹੜੀ ਜੱਫੀ
ਸਾਡੇ 'ਚ ਪਰਮਾਤਮਾ ਅੱਗੇ ਬੇਨਤੀ ਕਰੋ ਸਾਡਾ ਪਿਆਰ ਇੱਦਾਂ ਰੱਖੇ, ਪਿਆਰ ਇੱਦਾਂ ਰੱਖੇ।
ਹੂੰ
आपस में प्यार मोहब्बत से अच्छा कुछ नहीं है और प्यार मोहब्बत सबसे बड़ी बात होती है।
ਹਾਂਜੀ ਹਾਂਜੀ।
आपस में जो हमारे देश में, हमारे हिंदुस्तान में जो नफ़रत की जो लहरा बीज बोए जाते हैं, नफ़रत की लहराएँ फैलाई जाती हैं, इंशाअल्लाह ताला अल्लाहुम्मा इंशाअल्लाह इस सब को हम सब मिल के आपस में हिंदू मुस्लिम सिख ईसाई आपस में है सब भाई भाई, इसको इंशाअल्लाह ताला एकता का प्रतीक एक एकजुट होके हर संघर्ष में एक साथ रह के उसको जो है हर मुश्किल को हर परेशानी को जो है सामना करेंगे और आपस में हम सब भाई भाई हैं और इंशाअल्लाह एक दूसरे के कंधे से कंधा मिला के चलेंगे हमेशा
ਬੀਜ ਬੋਝੇ ਜਾ ਰਹੇ ਜੀ, ਬਿਲਕੁਲ
ਜੇ ਚੱਲਾਂਗੇ ਤਾਂ ਸਾਡੇ ਕੋਲ ਦੁੱਖ ਅੱਗੇ ਲੱਗ ਕੇ ਦੌੜ ਜੂ,
इंशाअल्लाह। इंशाअल्लाह।
ਬਿਲਕੁਲ
ਸਾਡਾ ਦੁੱਖ ਅੱਗੇ ਲੱਗ ਕੇ ਦੌੜ ਜੂ।
अल्लाह पंजाब को हमेशा हरा भरा रखे, पूरे हिंदुस्तान को हरा भरा रखे, सभी सलामत रहें, सभी माँ बहनें बेटियां बच्चे छोटे बड़े बुजुर्ग हमारे दोस्त भाई बहन सभी बने रहें।
ਜੀ, ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਤਸਵੀਰਾਂ, ਇਹ ਹੱਥ ਸਾਨੂੰ ਜੋੜਨੇ ਬਣਦੇ ਆ ਤੁਹਾਡੇ ਸਾਹਮਣੇ।
ਸਾਡੇ ਬੰਦੇ ਸਾਡੇ ਬੰਦੇ ਆ
ਹੈ
जब भी पंजाब को जरूरत पड़ेगी खड़े दिखाई देंगे।
ਹੈ ਜੀ,
जब भी पंजाब को जरूरत पड़ेगी खड़े दिखाई देंगे
हिंदुस्तान।
ਹਾਂ
हर तरीके से।
हर हर पूरे हिंदुस्तान में हर जगह इंशाअल्लाह।
ਤੇ ਉਹ ਮਾਲਕ ਵਸੂਗਾ ਆਣ ਕੇ ਤੇ ਫੇਰ ਜਿੰਨੇ ਜੋ ਪਰਮਾਤਮਾ ਨੀ ਨਾ ਮਨ ਦੇ ਵਿੱਚ ਵਸਦਾ, ਤੁਹਾਡੇ 'ਚ ਮਾਲਕ ਵਸਿਆ, ਅੱਲਾਹ ਤਾਲਾ ਵਸਿਆ,
अल्लाह ताला किसी को भी घर से बेघर ना करे, किसी को भी घर से बेघर ना करे।
ਉਹ ਵਸਿਆ ਤੇ ਤੁਸੀਂ ਆਏ ਹੋ।
जान का माल का हर तरह से नुकसान हुआ है, अल्लाह ताला हर किसी को अमन से रखे, सबको खुशहाल रखे, अपने अपने घरों में सभी बने रहें और प्यार मोहब्बत से बढ़ के कुछ नहीं है और इंशाअल्लाह प्यार मोहब्बत से ही रहेंगे।
ਬਿਲਕੁਲ।
ये वतन प्यार मोहब्बत का है, ये हिंदुस्तान हमारा प्यार मोहब्बत का है।
ਜੀ, ਬਿਲਕੁਲ, ਸ਼ੁਕਰੀਆ, ਮਿਹਰਬਾਨੀ, ਮਿਹਰਬਾਨੀ
ਈਰਖਾ ਈਰਖਾ ਤੋਂ ਸਾਨੂੰ ਦੂਰ ਰੱਖੇ, ਬਸ ਸਭ ਤੋਂ ਵੱਡੀ ਗੱਲ ਜਿਹੜੀ ਹੈ।
ਜੀ। ਤਾਂ ਇਹ ਤਸਵੀਰਾਂ ਪੰਜਾਬ ਦੀਆਂ ਨੇ, ਪੰਜਾਬ ਦੇ ਲੋਕਾਂ ਦੀਆਂ ਨੇ, ਦੇਸ਼ ਦੇ ਲੋਕਾਂ ਦੀਆਂ ਨੇ।
ਫੇਰ ਵੀ ਚੜ੍ਹਦੀ ਕਲਾ 'ਚ ਨੇ ਲੋਕ, ਕਹਿ ਰਹੇ ਨੇ ਕਿ ਸਾਡੇ ਡੰਗਰਾਂ ਦੇ ਲਈ ਹਰੇ ਚਾਰੇ ਦੀ ਥੋੜੀ ਬਹੁਤੀ ਲੋੜ ਆ, ਪਰ ਸਾਡੇ ਲਈ ਬੇਸ਼ੱਕ ਦੀ ਨਾ ਲੈ ਕੇ ਆਓ। ਬਹੁਤ ਕੁਝ ਦਿੱਤਾ ਪੰਜਾਬ ਨੇ, ਬਹੁਤ ਕੁਝ ਦਿੱਤਾ ਅਦਰ ਸਟੇਟਾਂ ਨੇ, ਬੜਾ ਕੁਝ ਆ ਗਿਆ ਇੱਥੇ। ਇਹ ਦੇਖੋ ਕਿਵੇਂ ਜਿਹੜੇ ਕਿ ਹਲੇ ਵੀ ਝੰਡੇ ਝੂਲਦੇ ਨੇ ਤੇ ਅੱਗੇ ਵੱਲ ਵਧਦੇ ਜਾ ਰਹੇ ਨੇ। ਇਹ ਇਹ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦਾ ਜੋਸ਼ ਆ। ਬਾਪੂ ਕਹਿ ਰਿਹਾ ਸੀ ਕਿ ਮੇਰੀਆਂ ਪੰਦਰਾਂ ਕਿੱਲੇ ਪੈਲੀ ਆ, ਦੋ ਬੰਬੀਆਂ ਨੇ ਜਿਹੜੀਆਂ ਕਿ ਪਾਣੀ ਦੇ ਵਿੱਚ ਖੜੀਆਂ ਨੇ। ਘਰ ਤੋਂ ਚੱਲਦੇ ਆ ਗੇੜਾ ਮਾਰਨ ਦੇ ਲਈ, ਪਰ ਇਸ ਜਗ੍ਹਾ ਤੇ ਆ ਕੇ ਰੁਕ ਜਾਂਦੇ ਆ, ਅੱਗੇ ਵੱਲ ਜਾਣ ਦੀ ਹਿੰਮਤ ਹੀ ਨਹੀਂ ਪੈਂਦੀ। ਮਨ ਰੋਂਦਾ, ਅਫਸੋਸ ਹੁੰਦਾ ਕਿ ਇਹ ਤਸਵੀਰ ਕਿਹੋ ਜੀ ਤਸਵੀਰ ਆ। ਇਹ ਅਸੀਂ ਸਾਰੀ ਤਸਵੀਰ ਤੁਹਾਡੇ ਤੱਕ ਪਹੁੰਚਦੀ ਕੀਤੀ ਆ। ਫਿਲਹਾਲ ਤੁਸੀਂ ਜੁੜੇ ਰਹਿਣਾ meher Television ਦੇ ਨਾਲ, ਇਹ ਤਸਵੀਰਾਂ ਤੁਹਾਡੇ ਤੱਕ ਅਸੀਂ ਪਹੁੰਚਦੀਆਂ ਕਰਦੇ ਰਵਾਂਗੇ।